ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਆਪਾਂ ਚੱਲੇ ਆਂ ਅੱਜ ਬਰਾਤ। ਅੱਜ ਜਾ ਰਹੇ ਹਾਂ ਬਰਾਤ ਕੇ ਵਿੱਚ। ਰਾਤ ਤੁਸੀਂ ਦੇਖਿਆ ਭੰਗੜਾ ਹਨਾ, ਜਾਗੋ ਜੁਗੋ ਜੋ ਤੁਸੀਂ ਪਹਿਲਾਂ ਵਲੌਗ ਦੇ ਵਿੱਚ ਦੇਖ ਲਿਆ। ਤੇ ਹੁਣ ਆਪਾਂ ਜਾ ਰਹੇ ਹਾਂ ਬਰਾਤ। ਅਸੀਂ ਆਪਣੀ ਗੱਡੀ ਨਾ ਉੱਥੇ ਹੀ ਡ੍ਰੌਪ ਕਰਾਂਗੇ, ਬਾਕੀ ਅੱਗੇ ਜਾ ਕੇ ਪਤਾ ਲੱਗੂਗਾ ਵੀ ਉਹਨਾਂ ਨੇ ਕਿਆ ਚੀਜ਼ ਕਰੀ ਹੋਈ ਹੈ, ਕਾਹਦੇ ਵਿੱਚ ਸਾਨੂੰ ਸੀਟ ਮਿਲੂਗੀ, ਕਿਉਂਕਿ ਲੰਬਾ ਸਫ਼ਰ ਹੈ ਨਾ, ਇਸ ਕਰਕੇ ਸਾਡੀ ਗੱਡੀ ਕੀ ਥੋੜੀ ਜਿਹੀ ਸਰਵਿਸ ਹੋਣੇ ਵਾਲੀ ਹੈ, ਥੋੜੀ ਚੂੰ ਚੂੰ ਜੀ ਕਰ ਰਹੀ ਹੈ। ਇਸ ਕਰਕੇ ਅਸੀਂ ਆਪਣੀ ਗੱਡੀ ਉੱਥੇ ਹੀ ਖੜਾਉਂਗੇ, ਉਹਨਾਂ ਦੀ ਮੈਕਸੀਆਂ ਦੇ ਵਿੱਚ ਜਾਊਂਗੇ ਅੱਗੇ। ਤੇ ਦੇਖਦੇ ਹਾਂ ਜੀ, ਹੁਣ ਕਹਿ ਤਾਂ ਰਹੇ ਤੇ ਵੀ ਜਲਦੀ ਬਰਾਤ ਜਾਣੀ ਹੈ। ਦੇਖੀ ਪਿੱਛੇ ਸੂਰਜ ਕਿੰਨਾ ਵਧੀਆ ਆ ਰਿਹਾ ਔਰ ਸਾਹਮਣੇ ਵੀ 6 ਵਜੇ ਆ ਜਾਓ, 6 ਵਜੇ, ਫਿਰ ਵੀ 7 ਵੱਜ ਗਏ। ਔਰ ਰੂਪੈਂਜਲ ਨੇ ਦੇਖੋ ਕਿਤਨਾ ਅੱਛਾ ਡਾਲਾ ਹੈ। ਰੂਪੈਂਜਲ, ਹੈਲੋ ਬੋਲੋ।
ਬੋਲ ਬਈ।
ਗੁੱਡ ਮਾਰਨਿੰਗ ਸਾਰਿਆਂ ਨੂੰ। ਗੁੱਡ ਮਾਰਨਿੰਗ ਹੋਈ ਵੀ ਹੈ ਜੀ ਸਾਰਿਆਂ ਦੀ। ਤਾਂ ਚਲੋ ਜੀ, ਚੱਲਦੇ ਹਾਂ ਆਪਾਂ ਅੱਗੇ ਨੂੰ, ਹੁਣ ਦੇਖਦੇ ਹਾਂ ਵੀ ਕਿਆ ਚੀਜ਼, ਮਤਲਬ ਕਿੱਥੇ ਸੀਟ ਮਿਲੂਗੀ ਸਾਨੂੰ।
ਕਿੱਧਰ ਨੇ ਉਹ?
ਉਹ ਗੱਡੀ।
ਉਹ ਪਹਿਲੀ ਬੋਲੀ ਵੇ ਪਾਉਣ ਨੀ ਲੱਗਿਆ ਵੀ ਰੱਬ ਦਾ ਨਾਮ ਤੇ ਆ ਕੇ, ਓ ਮਾਂ ਮੇਰੀ ਨੇ ਘਰੋਂ ਸੀ ਤੋਰਿਆ, ਓ ਮਾਂ ਮੇਰੀ ਨੇ ਘਰੋਂ ਸੀ ਤੋਰਿਆ ਵੀ ਬਿੱਠਾ ਜਾ ਕੇ ਸੱਜਣ ਕੋਲੇ। ਉਸ ਵੇਲੇ ਤੇਰਾ ਦੁਨੀਆ ਤੋਂ ਫਰੀ। ਓਏ ਸਾਨੂੰ ਕਹਿੰਦੀ 8 ਵਜੇ ਆਉਣਾ ਬਈ, 10 ਵਜੇ ਹੈ ਗੱਲ ਚੱਲੀ ਵੀ 11 ਵੱਜ ਗਏ ਭੈਣ। ਉਹ 11 ਵੱਜ ਗਏ, ਭੈਣ ਨਹੀਂ ਆਈ, ਰੁੱਸੀ ਫਿਰਦੀ ਐ, ਤਾਂ ਹੀ ਮੁੰਡੇ ਦੀਆਂ ਭੈਣਾਂ ਨੇ ਲੇਟ ਕਰ। ਤੇਰੇ ਡੈਡੀ ਨੂੰ, ਤੇਰੇ ਡੈਡੀ ਨੂੰ ਚੜ੍ਹਿਆ ਏ ਚਾਅ ਵੀ ਰੱਬ ਤੂੰ।
ਔਰ ਸ਼ਰਲੀਨ ਨੂੰ ਬੁਲਾਈ।
ਤਾਂ ਲੋ ਜੀ, ਇਹ ਵੀਡੀਓ ਮੇਰੀ 3 ਘੰਟੇ ਲੇਟ ਦੀ ਹੈ, ਜਦੋਂ ਅਸੀਂ ਸਾਹਨੇਵਾਲ ਪਹੁੰਚ ਗਏ ਤੇ, ਕਿਉਂਕਿ ਡੇਰਾਬੱਸੀ ਤੋਂ ਸਾਹਨੇਵਾਲ ਦਾ ਰਸਤਾ 2.5-3 ਘੰਟੇ ਲੱਗੇ ਆ ਸਾਨੂੰ। ਤੇ ਫਿਲਹਾਲ ਅਸੀਂ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ, ਜਿੱਥੇ ਆਨੰਦ ਕਾਰਜ ਹੋਣੇ ਆ ਕੁੜੀ ਦੇ, ਮਤਲਬ ਵਹੁਟੀ ਦੇ। ਪਰ ਅਸੀਂ ਸਿੱਧਾ ਪੈਲਸ ਕੇ ਵਿੱਚ ਜਾਉਂਗੇ, ਕਿਉਂਕਿ ਆਨੰਦ ਕਾਰਜ ਦੇ ਵਿੱਚ ਸਾਰਿਆਂ ਕੀ ਲੋੜ ਤਾਂ ਹੈ ਨਹੀਂ, ਹਨਾ। ਲੋੜ ਉਹਨਾਂ ਕੀ ਹੈ ਵੀ ਜਿਹੜੇ ਮੇਨ ਮੇਨ ਆਨੰਦ ਕਾਰਜ ਹੋਣਗੇ, ਤੇ ਬਾਕੀ ਅਸੀਂ ਪੈਲਸ ਕੇ ਵਿੱਚ ਚਲੇ ਜਾਣਾ, ਕਿਉਂਕਿ ਬੱਚਿਆਂ ਨੂੰ ਭੁੱਖ ਵੀ ਬਹੁਤ ਲੱਗੀ ਹੈ। ਸਵੇਰ ਦੇ ਤੁਰੇ ਵੇ ਆ ਨਾ ਸਾਰੇ ਜਣੇ, 6 ਵਜੇ ਕੇ ਤੁਰੇ ਹੋਏ ਆ ਅਸੀਂ ਤਾਂ ਘਰ ਤੋਂ। ਤੇ ਫਿਲਹਾਲ ਅਸੀਂ ਸਿੱਧੇ ਪੈਲਸ ਜਾ ਰਹੇ ਹਾਂ। ਤੋ ਜਸਟ ਆਪਾਂ ਪਹੁੰਚ ਗਏ ਆ ਪੈਲਸ ਕੇ ਵਿੱਚ। 2.5-3 ਘੰਟੇ ਹੋ ਗਏ ਸਾਨੂੰ ਜਾਂਦਿਆਂ ਨੂੰ, ਹੁਣ ਆਏ ਆ ਅਸੀਂ ਔਰ ਫਾਈਨਲੀ ਅੰਦਰ ਪਹੁੰਚਣ ਲੱਗੇ ਆ। ਭੁੱਖ ਬਹੁਤ ਜ਼ੋਰਾਂ ਕੀ ਲੱਗੀ ਵੀ ਹੈ ਸੱਚੀ। ਬਾਕੀ ਇੱਕ ਦੂਜੇ ਨੂੰ ਮਿਲ ਰਹੇ ਆ। ਵਕੀਲ ਸਾਹਿਬ ਨੂੰ ਵੀ ਭੁੱਖ ਲੱਗੀ ਵੀ ਹੈ ਔਰ ਮੈਨੂੰ ਵੀ ਭੁੱਖ ਬਹੁਤ ਲੱਗੀ ਵੀ ਹੈ। ਫਾਈਨਲੀ ਅੰਦਰ ਜਾ ਕੇ ਦੇਖਦੇ ਆ ਕਿਆ ਕੁਝ ਹੋਊਗਾ, ਹਨਾ। ਤੇ ਚੱਲਦੇ ਆ ਜੀ ਫਾਈਨਲੀ। ਜੋਤ ਪਤਾ ਨਹੀਂ ਕਿੱਥੇ ਆ, ਰੂਪ ਕਾ ਵੀ। ਓਏ ਰੂਪ, ਜੋਤ ਕਿੱਧਰ ਗਏ? ਜੋਤ ਕਿੱਥੇ ਗਈ? ਪਹੁੰਚ ਵੀ ਗਏ। ਹੈਲੋ। ਤੇ ਚਲੋ ਜੀ, ਚੱਲਦੇ ਆਂ ਆਪਾਂ ਅੰਦਰ, ਹਨਾ। ਹੁਣ ਦੇਖਦੇ ਆਂ ਵੀ ਕਿਆ ਕੁਝ ਹੋਊਗਾ। ਤਾਂ ਫਾਈਨਲੀ ਭੁੱਖ ਲੱਗੀ ਵੀ ਹੈ ਜੀ ਸਭ ਨੂੰ ਜ਼ੋਰਾਂ ਸ਼ੋਰਾਂ ਦੀ। ਅਸੀਂ ਬੈਠ ਗਏ, ਆਪਣਾ ਟੇਬਲ ਮੱਲ ਲਿਆ ਵੀ ਜੇ ਇੱਕ ਵਾਰ ਮੱਲ ਲਓ ਟੇਬਲ ਤਾਂ ਠੀਕ ਹੈ, ਨਹੀਂ ਮੱਲਦੇ ਤਾਂ ਬੁੱਕ ਹੋ ਜਾਂਦਾ ਹੈ, ਕਿਉਂਕਿ ਜੋ ਫੈਮਿਲੀ ਹੁੰਦੀ ਹੈ ਨਾ, ਇਕੱਠੇ ਹੋ ਕੇ ਬਹਿ ਜਾਓ ਤਾਂ ਉਹਦੇ ਵਰਗੀ ਰੀਸ ਨਹੀਂ ਹੈਗੀ। ਤੇ ਲੋ ਜੀ, ਅਸੀਂ ਖਾ ਰਹੇ ਹਾਂ ਮਨਚੂਰੀਅਨ ਤੇ ਦੀਦੀ ਬੈਠੇ ਆ ਸਾਹਮਣੇ ਔਰ ਬੱਚੇ ਬੈਠੇ ਆ ਨਾਲ ਆਪਣੇ। ਤੇ ਫਿਲਹਾਲ ਮਨਚੂਰੀਅਨ, ਭੁੱਖ ਬਹੁਤ ਲੱਗੀ ਹੋਈ ਸੀ ਸਾਨੂੰ। ਤੇ ਬਾਕੀ ਤਾਂ ਆਨੰਦ ਕਾਰਜ ਹੋ ਰਹੇ ਆ, ਹਲੇ ਅਸੀਂ ਪਹਿਲਾਂ ਆ ਗਏ। ਤੇ ਇੱਧਰ ਰੂਪੈਂਜਲ ਨੂੰ ਨੱਚਣ ਦਾ ਪਤਾ ਨਹੀਂ ਕਿੱਥੇ ਤੋਂ ਸ਼ੌਂਕ ਚੜਿਆ, ਰੂਪ ਲੱਗੀ ਵੀ ਹੈ ਨੱਚਣ। ਤੇ ਥੋੜੀ ਜੀ ਵੀਡੀਓ ਸ਼ੂਟ ਕਰ ਰਹੀ ਥੀ ਮੈਂ ਵੀ ਦੂਰ ਬੈਠੀ ਜ਼ੂਮ ਕਰਕੇ, ਕਿਉਂਕਿ ਮੈਂ ਖਾ ਰਹੀ ਥੀ ਬੈਠੀ, ਭੁੱਖ ਲੱਗੀ ਵੀ ਥੀ। ਸੋਚਿਆ ਕਿ ਮੈਂ ਉਰੀ ਤੇ ਵੀਡੀਓ ਬਣਾ ਲਾਂ, ਨੇੜੇ ਜਾਣ ਦੀ ਮੇਰੇ 'ਚ ਹਿੰਮਤ ਨਹੀਂ ਹੋਈ ਹੈਗੀ, ਹਨਾ। ਤੇ ਲੋ ਜੀ, ਰੂਪੈਂਜਲ ਨੱਚ ਰਹੀ ਹੈ ਜੋਰਾਂ ਸ਼ੋਰਾਂ ਨਾਲ ਤੇ ਅਸੀਂ ਸਾਰੇ ਜਣੇ ਬੈਠੇ ਆ ਆਪਣਾ ਤੇ ਖਾ ਪੀ ਕੇ ਪੇਟ ਪੂਜਾ ਕਰਕੇ ਫ੍ਰੀ ਹੋ ਗਏ ਆ। ਤੇ ਅੱਧੇ ਆ ਗਏ, ਅੱਧੇ ਆਏ ਨਹੀਂ ਹਲੇ, ਕਿਉਂਕਿ ਆਨੰਦ ਕਾਰਜ ਹੋ ਰਹੇ ਆ, ਹਨਾ। ਤੇ ਲੋ ਜੀ, ਸਾਹਮਣੇ ਇੱਕ ਜਠਾਣੀ ਹੋਰ ਬੈਠੀ ਹੈ ਮੇਰੇ, ਇਹ ਮੋਹਾਲੀ ਰਹਿੰਦੇ ਆ, ਸਾਡੇ ਤਾਇਆ ਜੀ ਦੀ ਨੂੰਹ ਹੈ, ਇਹ ਮੋਹਾਲੀ ਰਹਿੰਦੇ ਆ ਜੀ। ਤੇ ਲੋ ਜੀ, ਇਹ ਆ ਸਾਡੇ ਤਾਇਆ ਜੀ ਦੀ ਨੂੰਹ ਜਿਹੜੇ ਨੀਚੇ ਦਿਖ ਰਹੇ ਆ ਥੋੜੇ ਜੇ, ਤੇ ਇਹ ਮੋਹਾਲੀ ਰਹਿੰਦੇ ਆ। ਫਿਲਹਾਲ ਆ ਚੁੱਕੇ ਆ ਜੀ ਅੱਧੇ। ਰੂਪੈਂਜਲ ਫੇਰ ਡਾਂਸ ਕਰ ਰਹੀ ਹੈ ਸਾਹਮਣੇ, ਦੇਖੋ ਫੇਰ ਚਲੀ ਗਈ। ਗਾਣੇ ਵੀ ਆਪਣੀ ਪਸੰਦ ਕੇ ਆਪ ਲਵਾ ਰਹੀ ਹੈ ਜਾ ਕੇ। ਤਾਂ ਫਾਈਨਲੀ ਇੱਧਰ ਪਹੁੰਚ ਚੁੱਕੇ ਆ ਵੀਰ ਜੀ ਔਰ ਬਾਕੀ ਵੀ ਆ ਗਏ ਆ, ਆਨੰਦ ਕਾਰਜ ਹੋ ਚੁੱਕੇ ਆ ਜੀ। ਤੇ ਦੀਦੀ ਵੀ ਆ ਗਏ, ਸਾਰੇ ਆ ਗਏ, ਬਾਕੀ ਜਿਹੜੇ ਰਹਿ ਗਏ ਤੇ ਗੁਰਦੁਆਰਾ ਸਾਹਿਬ ਆਨੰਦ ਕਾਰਜ ਹੋ ਚੁੱਕੇ ਆ ਜੀ, ਹੁਣ ਐਂਟਰੀ ਹੋ ਗਈ ਹੈ ਜੀ।
ਵੇ ਤੂੰ ਮੁੰਡਾ ਅਣਜਾਣ, ਮੇਰੀ ਕਰ ਲੈ ਪਛਾਣ।
ਅਣਜਾਣ, ਮੇਰੀ ਕਰ ਲੈ ਪਛਾਣ।
ਤੂੰ ਮੁੰਡਾ ਅਣਜਾਣ, ਮੇਰੀ ਕਰ ਲੈ ਪਛਾਣ।
ਅਣਜਾਣ, ਮੇਰੀ ਕਰ ਲੈ ਪਛਾਣ।
ਦੁੱਧ ਤੇ ਡੋਰੀ ਕਾਲੇ ਦੀ, ਵੇ ਮੈਂ ਕੁੜੀ ਆਂ ਸ਼ਹਿਰ ਪਟਿਆਲੇ ਦੀ।
ਕੁੜੀ ਆਂ ਸ਼ਹਿਰ ਪਟਿਆਲੇ ਦੀ।
ਵੇ ਮੈਂ ਕੁੜੀ ਆਂ ਸ਼ਹਿਰ ਪਟਿਆਲੇ ਦੀ।
ਤੋ ਲੋ ਜੀ, ਹੁਣ ਵਾਰੀ ਆ ਗਈ ਰਿਬਨ ਕਟਾਈ ਦੀ। ਹੁਣ ਸਾਲੀਆਂ ਨੂੰ ਵੀ ਮੌਕਾ ਦੇਣਾ ਚਾਹੀਦਾ ਜੀ ਥੋੜ੍ਹਾ ਜਿਹਾ। ਨੱਚ ਰਹੀ ਸੀ, ਮੇਰੇ ਪਾਸੇ ਨਹੀਂ ਫੜਦੀ ਆ, ਨੱਚਦੇ ਆਣਾ ਬੰਦਾ।
ਤੈਨੂੰ ਹੋਰ ਦੱਸ ਕੀ ਕੀ ਮੈਂ ਦੱਸਾਂ ਸੋਹਣੀਏ, ਨੀ ਤਾਈਓ ਢੱਕੀਆਂ ਐਨਕਾਂ ਦੇ ਨਾਲ ਅਸੀਂ ਅੱਖਾਂ ਸੋਹਣੀਏ, ਨੀ ਤਾਈਓ ਢੱਕੀਆਂ ਐਨਕਾਂ ਦੇ ਨਾਲ ਅਸੀਂ ਅੱਖਾਂ ਸੋਹਣੀਏ, ਨੀ ਤਾਈਓ ਢੱਕੀਆਂ। ਦੀਪੂ ਦੀ ਚੜ੍ਹਾਈ ਆ ਵੀ ਦੀਪੂ ਦੀ ਚੜ੍ਹਾਈ ਆ।
ਦੀਪੂ ਦੀ ਚੜ੍ਹਾਈ ਅੱਜ ਦੀਪੂ ਦੀ ਚੜ੍ਹਾਈ ਆ।
ਅਮਨ ਨੇ ਵੀ ਅੱਜ ਕਹਿੰਦਾ ਪੂਰੇ। ਵਿੱਚ ਬੜਾਂ ਦੀਆਂ ਵੇਲਣਾ ਫਟੇ।
ਸਹਿਰੇ ਬੰਨ੍ਹ ਕੇ ਆ ਗਿਆ ਕਾਕਾ।
ਸਹਿਰੇ ਬੰਨ੍ਹ ਕੇ ਆ ਗਿਆ ਕਾਕਾ।
ਸਾਲੀਓ,
ਸਾਲੀਓ, ਲਾ ਲਿਓ ਨਾਕਾ।
ਚਾਂਦੀ ਦੀ ਥਾਲੀ ਨੀ, ਸੋਨੇ ਦੀ ਥਾਲੀਏ, ਲੰਬੀ ਗੁੱਤਾਂ ਵਾਲੀਏ ਨੀ, ਖੁੱਲ੍ਹੇ ਵਾਲਾਂ ਵਾਲੀਏ।
ਹਾਂਜੀ।
ਹਾਂ, ਹਾਂ। ਅਰੇ, ਹੋਰ, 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 ਹੋਰ।
ਸਾਰੇ, ਸਾਰੇ। ਸਾਰਿਆਂ ਨੂੰ ਹੁਣ ਜੀਜੂ ਦੀ ਵਾਰੀ ਆ। ਮੈਂ ਵੀ ਖਾਧਾ ਨਾ, ਮੈਂ ਵੀ ਖਾਧਾ ਨਾ। ਐਵੇਂ ਨਹੀਂ, ਬਾਹਰੋਂ ਬਾਹਰੋਂ ਖਾ ਲਓ। ਤੁਸੀਂ ਬਾਹਰੋਂ ਬਾਹਰੋਂ ਖਾਇਆ ਨਾ। ਇਹਨਾਂ ਨੇ ਧੱਕੇ ਨਾਲ ਖਵਾਇਆ। ਬਾਹਰੋਂ ਬਾਹਰੋਂ ਹੀ ਖਾ ਲਓ। ਨਹੀਂ, ਨਹੀਂ,
ਮੁੰਡੇ ਖਾਂਦੇ ਹੀ ਨਹੀਂ। ਡਾਈਟ ਤੇ ਆ ਇਹ।
ਰਹਿਣ ਦੋ।
ਇਹ ਡਾਈਟ ਤੇ ਆ।
ਪਤਾ ਹੀ ਨਹੀਂ ਮਿੱਠਾ ਹੋਇਆ।
ਡਾਈਟਿੰਗ ਤੇ ਕੱਲ੍ਹ ਦਾ।
ਖਾਧਾ ਕੌਣ? ਮੈਂ ਖਵਾਣੀ ਆ।
ਨਹੀਂ, ਇਹਦੀ ਬਰਫੀ ਆ।
ਉਹਨੂੰ ਬਰਫੀ ਨਾ ਖਵਾ ਦੇਣਾ।
ਛਕ ਲੈ ਵੀਰ। ਛਕ ਲੈ, ਛਕ ਲੈ।
ਨਾ, ਨਾ।
ਤੋ ਇੱਧਰ ਜੀ ਦੁਲਹਨ ਵੀ ਆ ਗਈ, ਸਾਡੀ ਵਹੁਟੀ ਰਾਣੀ, ਕਿਉਂਕਿ ਮੈਂ ਤਾਂ ਚਾਚੀ ਲੱਗਦੀ ਹਾਂ, ਹਨਾ। ਤੇ ਲੋ ਜੀ, ਸਾਡੀ ਨੂੰਹ ਰਾਣੀ ਵੀ ਆ ਗਈ ਹੈ ਤੇ ਥੋੜ੍ਹਾ ਜਿਹਾ ਵੀਡੀਓ ਸ਼ੂਟ ਹੋ ਰਿਹਾ ਨੂੰਹ ਰਾਣੀ ਦਾ। ਔਰ ਫਿਲਹਾਲ ਵਧੀਆ ਲੱਗ ਰਿਹਾ, ਚਲੋ ਜੋੜੀ ਵਧੀਆ ਵਾਹਿਗੁਰੂ ਨੇ ਬਣਾਈ ਹੈ, ਹਨਾ। ਤੇ ਵਾਹਿਗੁਰੂ ਸਲਾਮਤ ਰੱਖਣ ਦੋਨਾਂ ਨੂੰ ਤੇ ਦੋਨਾਂ ਦੀ ਜੋੜੀ ਬਣੀ ਰਹੇ। ਤੇ ਲੋ ਜੀ, ਫੋਟੋ ਸ਼ੂਟ ਹੋ ਰਿਹਾ ਜੀ ਦੁਲਹਨ ਦਾ ਸਾਡੀ ਦਾ, ਤੇ ਉਹ ਵੀ ਤੁਸੀਂ ਦੇਖੋ ਜੀ, ਬਹੁਤ ਵਧੀਆ। ਕਹਿੰਦੇ ਆ ਨਾ, ਇਹ ਪਲ ਹੁੰਦੇ ਆ ਜਿਹੜੇ, ਇਹ ਮੁੜ ਕੇ ਬਾਰ-ਬਾਰ ਨਹੀਂ ਆਉਂਦੇ ਹੈਗੇ। ਇਹ ਪਲ ਵਿਆਹਾਂ ਦੇ ਵਿੱਚ ਹੀ ਵਧੀਆ ਲੱਗਦੇ ਆ, ਸਾਰੀ ਜ਼ਿੰਦਗੀ ਤਰਸ ਜਾਂਦੇ ਆ ਫਿਰ ਦੇਖਣ ਨੂੰ। ਫਿਰ ਬੱਚੇ ਹੋ ਗਏ, ਘਰ ਦੇ ਕੰਮ ਧੰਦੇ ਹੋ ਗਏ, ਫੇਰ ਵਿਹਲ ਨਹੀਂ ਮਿਲਦੀ ਹੈਗੀ, ਹਨਾ। ਤੇ ਹੁਣ ਫੋਟੋ ਸ਼ੂਟ ਹੋ ਰਿਹਾ ਜੀ, ਬਹੁਤ ਵਧੀਆ ਲੱਗਿਆ। ਫੋਟੋ ਸ਼ੂਟ ਤਾਂ ਹੋ ਗਿਆ ਦੁਲਹਨ ਦਾ, ਤੇ ਹੁਣ ਵਾਰੀ ਹੈ ਜੀ ਸਾਡੀ ਡੀਜੇ ਤੇ ਨੱਚਣ ਦੀ। ਜਦ ਤੱਕ ਚਾਚੀ ਡੀਜੇ ਪਰ ਨਾ ਚੜ੍ਹੇ, ਸੱਚੀ ਵਿਆਹ ਅਧੂਰਾ ਹੈ, ਹਨਾ। ਤੇ ਮੁੰਡੇ ਦੀ ਚਾਚੀ ਚੜ੍ਹ ਗਈ ਹੈ ਡੀਜੇ ਤੇ, ਯਾਨੀ ਕਿ ਮੈਂ, ਕਿਉਂਕਿ ਮੇਰੇ ਭਤੀਜੇ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾਅ। ਤੇ ਲੋ ਜੀ, ਸਾਨੂੰ ਤਾਂ ਨੱਚਣ ਟੱਪਣ ਦਾ ਹੀ ਸ਼ੌਂਕ ਹੈ। ਦੇਖੋ, ਦੇਣ ਲੈਣ ਦਾ ਆਪਾਂ ਨੂੰ ਕੋਈ ਉਹ ਨਹੀਂ ਹੁੰਦਾ ਹੈਗਾ, ਜਿਵੇਂ ਕਹਿੰਦੇ ਆ ਹਨਾ, ਕੋਈ ਲਾਲਚ ਹੁੰਦਾ, ਬਿਲਕੁਲ ਲਾਲਚ ਨਹੀਂ ਹੈਗਾ ਮੈਨੂੰ ਬਿਲਕੁਲ ਵੀ। ਮੈਨੂੰ ਸਿਰਫ ਨੱਚਣ ਦਾ ਬਹੁਤ ਸ਼ੌਂਕ ਹੈ, ਬਹੁਤ ਜ਼ਿਆਦਾ ਸ਼ੌਂਕ ਹੈ ਮੈਨੂੰ ਨੱਚਣ ਦਾ। ਮੈਨੂੰ ਇਹ ਨਹੀਂ ਹੈਗਾ ਵੀ ਕਿਸੇ ਨੂੰ ਘੱਟ ਦਿਆਂ, ਕਿਸੇ ਨੂੰ ਜ਼ਿਆਦਾ ਦਿਆਂ ਵਿਆਹਾਂ ਦੇ ਵਿੱਚ, ਜਿਵੇਂ ਲੇਡੀਜ਼ ਦੇ ਵਿੱਚ ਹੁੰਦਾ ਹੈ ਹਨਾ। ਕਈ ਲੇਡੀਜ਼ ਕਹਿ ਦਿੰਦੀਆਂ ਮੈਨੂੰ ਕੱਪੜੇ ਨਹੀਂ ਦਏ, ਮੈਨੂੰ ਇਹ ਨਹੀਂ ਦਏ, ਮੈਨੂੰ ਉਹ ਨਹੀਂ ਦਏ ਹਨਾ। ਪਰ ਮੈਨੂੰ ਇਨ੍ਹਾਂ ਚੀਜ਼ਾਂ ਦਾ ਬਹੁਤ ਘੱਟ ਹੈ ਬਈ। ਮੈਂ ਵਾਹਿਗੁਰੂ ਦੀ ਕਿਰਪਾ ਨਾਲ, ਵਕੀਲ ਸਾਹਿਬ ਦੀ ਕਮਾਈ ਦੇ ਵਿੱਚ ਬਰਕਤ ਰਹੇ, ਵਕੀਲ ਸਾਹਿਬ ਹੈਗੇ ਆ ਮੈਨੂੰ ਸਭ ਕੁਝ ਦਿਵਾਉਣ ਨੂੰ, ਤੇ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖਣ ਮੇਰੇ ਵਕੀਲ ਸਾਹਿਬ ਨੂੰ। ਤੇ ਹੁਣ ਆਪਾਂ ਨੱਚ ਰਹੇ ਹਾਂ ਜੀ, ਭੰਗੜੇ ਪਾ ਰਹੇ ਹਾਂ, ਤੇ ਭਤੀਜੇ ਦਾ ਵਿਆਹ, ਗੋਡੇ ਗੋਡੇ ਚਾਅ, ਇਹੀ ਖੁਸ਼ੀ ਬਥੇਰੀ ਹੈ। ਇੰਨੇ ਮਾਨ ਸਨਮਾਨ ਨਾਲ ਸਾਨੂੰ ਵੀਰ ਨੇ ਬੁਲਾਇਆ। ਤੋ ਲੋ ਜੀ, ਇੱਧਰ ਦਿਖਾਵਾ ਸਾਡੀ ਨੂੰਹ ਰਾਣੀ ਦਾ, ਜੋ ਸਹੁਰਿਆਂ ਵੱਲੋਂ ਇੱਕ ਨੂੰਹ ਨੂੰ ਦਿਆ ਜਾਂਦਾ ਹੈ, ਹਨਾ। ਸਾਰਾ ਬਰੀ ਦਾ ਸਮਾਨ ਪਿਆ ਜੀ, ਸਾਡੀ ਨੂੰਹ ਰਾਣੀ ਦਾ ਸੈੱਟ ਹੈ ਇੱਧਰ ਗੋਲਡ ਦਾ। ਤੇ ਇੱਧਰ ਕੱਪੜੇ ਪਏ ਆ ਜੀ ਸਾਰਿਆਂ ਦੇ, ਵਿਚੋਲੇ ਵਿਚੋਲਿਆਂ ਦਾ ਹੋ ਗਏ ਵਿੱਚੇ, ਹਨਾ। ਤੇ ਵਿੱਚੇ ਆਪਣਾ ਨੂੰਹ ਰਾਣੀ ਦੇ ਸੈੱਟ ਹੋ ਗਏ, ਕੱਪੜੇ ਹੋ ਗਏ, ਸੌਰੀ ਸੈੱਟ ਯਾਦ ਆ ਗਿਆ, ਸੂਟ ਵਗੈਰਾ ਹੋ ਗਏ, ਹਨਾ। ਸਾਰਾ ਵਧੀਆ ਅਰੇਂਜਮੈਂਟ ਕਰਿਆ ਜੀ ਸਾਡੇ ਵੀਰ ਨੇ, ਬਹੁਤ ਵਧੀਆ। ਹਰੇਕ ਦੀ ਸੋਚ ਇਦਾਂ ਦੀ ਹੋਣੀ ਚਾਹੀਦੀ ਹੈ ਜਿਵੇਂ ਵੀਰ ਦੀ ਹੈ। ਤੇ ਬਹੁਤ ਵਧੀਆ ਵਿਆਹ ਦਾ ਅਰੇਂਜਮੈਂਟ ਤਾ ਜੀ, ਬਹੁਤ ਸੋਹਣਾ। ਤੇ ਇਹ ਸਾਡੀ ਦੁਲਹਨ ਨੂੰਹ ਰਾਣੀ ਦੇ ਬਰੀ ਦਾ ਦਿਖਾਵਾ, ਤੁਸੀਂ ਵੀ ਦੇਖੋ ਜੀ ਸਾਰੇ ਜਣੇ। ਲੋ ਜੀ, ਐਂਟਰੀ ਹੋ ਗਈ ਹੁਣ ਸਾਡੀ ਨੂੰਹ ਰਾਣੀ ਦੀ, ਐਂਟਰੀ ਹੋ ਗਈ ਹੈ ਜੀ, ਦੇਖੋ ਸਾਰੇ ਜਣੇ।
ਸੋਹਣਿਆ ਵੇ ਨੱਚਾਂ ਉਵੇਂ ਜਿਵੇਂ ਤੂੰ ਨਚਾਵੇਂ ਮੈਨੂੰ ਸੋਹਣਿਆ ਵੇ।
ਜਿਵੇਂ ਤੂੰ ਨਚਾਵੇਂ ਮੈਨੂੰ ਸੋਹਣਿਆ ਵੇ।
ਇਸ਼ਕ ਦੇ ਰੰਗ ਚੜ੍ਹੀ ਡੋਰ ਵੇ ਮਾਹੀਆ। ਤੂੰ ਜਾਣਦਾ ਮੈਂ ਤੇਰੀ ਡੋਰ।
ਤੇ ਲੋ ਜੀ, ਇੱਧਰ ਆ ਗਈ ਜੀ ਜੋੜੀ ਨੱਚਣ, ਸਾਰੇ ਜਣੇ, ਪੂਰੀ ਫੈਮਿਲੀ ਆ ਗਈ ਵੀਰ ਦੀ। ਔਰ ਧੰਨਵਾਦ ਹੈ ਜੀ ਵੀਰ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਮਾਨ ਸਨਮਾਨ ਦੇ ਨਾਲ ਮੈਨੂੰ ਇਜਾਜ਼ਤ ਦਈ ਵੀਰੇ ਨੇ ਕਿ ਪੂਰੇ ਵਿਆਹ ਦੀ ਵੀਡੀਓ ਸ਼ੂਟ ਕਰਨੀ ਹੈ, ਹਰੇਕ ਮੂਵਮੈਂਟ, ਹਰੇਕ ਪਲ ਵੀਡੀਓ ਦੇ ਵਿੱਚ ਸ਼ੂਟ ਕਰਨਾ ਹੈ। ਤਾਂ ਫਿਲਹਾਲ ਮੈਂ ਕੈਮਰਾ ਚੱਕ ਕੇ ਹੀ ਰੱਖਿਆ, ਕੈਮਰਾ ਬੰਦ ਨਹੀਂ ਕਰਿਆ ਹੈਗਾ, ਕਿਉਂਕਿ ਵੀਰ ਨੇ ਪਰਮਿਸ਼ਨ ਦਈ ਤੀ, ਤਾਂ ਆਪਾਂ ਨੇ ਵੀਰ ਦਾ ਆਗਿਆ ਦਾ ਪਾਲਣ ਕਰਨਾ ਤਾ। ਕਹਿੰਦੇ ਆ ਨਾ, ਵੱਡਾ ਵੀਰ ਵੱਡਾ ਜੇਠ ਹੁੰਦਾ, ਇੱਕ ਬਾਪ ਦੇ ਸਮਾਨ ਹੁੰਦਾ, ਹਨਾ। ਸਾਨੂੰ ਇੱਕ ਬਾਪ ਦੀ ਝਲਕ ਨਜ਼ਰ ਆਈ ਹੈ ਵੀਰ ਦੇ ਵਿੱਚ, ਹਨਾ। ਤੇ ਲੋ ਜੀ, ਇੱਧਰ ਸਾਡੀ ਜਠਾਣੀ ਵੀ ਆ ਗਈ ਹੈ। ਇਹ ਜਠਾਣੀ ਸਾਡੀ ਵੱਡੀ ਜਠਾਣੀ ਮਾਵਾਂ ਵਾਂਗੂ ਵੀ ਹੁੰਦੀ ਹੈ, ਭੈਣਾਂ ਵਾਂਗ ਵੀ ਹੁੰਦੀ ਹੈ, ਹਨਾ। ਤੇ ਇਹਨਾਂ ਨੇ ਵੀ ਬਹੁਤ ਜ਼ਿਆਦਾ ਮਾਨ ਸਨਮਾਨ ਬਖਸ਼ਿਆ ਸਾਨੂੰ, ਮੇਰੇ ਬੱਚਿਆਂ ਨੂੰ ਪਿਆਰ ਕਰਿਆ, ਮੈਨੂੰ, ਵਕੀਲ ਸਾਹਿਬ ਨੂੰ ਇੰਨੀ ਇੱਜ਼ਤ ਦਈ ਨਾ ਵਿਆਹ ਦੇ ਵਿੱਚ, ਸੱਚੀ ਸਾਨੂੰ ਫੀਲ ਹੀ ਨਹੀਂ ਹੋਇਆ ਵੀ ਅਸੀਂ ਕਿਸੇ ਹੋਰ ਦੇ ਵਿਆਹ ਦੇ ਵਿੱਚ ਆ। ਹੋਰ ਤਾਂ ਹੈ ਹੀ ਨਹੀਂ ਤਾਂ ਕਿਸੇ ਦਾ, ਮਤਲਬ ਸਾਡਾ ਆਪਣਾ ਵਿਆਹ ਤਾਂ ਜੀ, ਘਰ ਦਾ ਜੀ, ਕਿਉਂਕਿ ਜੇਠ ਦਾ ਬੇਟਾ ਆਪਣਾ ਹੀ ਹੋ ਗਿਆ, ਹਨਾ, ਆਪਣੇ ਹੀ ਬੇਟੇ ਦਾ ਵਿਆਹ ਹੋ ਗਿਆ। ਤੇ ਬਹੁਤ ਬਹੁਤ ਮੁਬਾਰਕਾਂ ਵੀਰੇ ਤੁਹਾਨੂੰ ਵਿਆਹ ਦੀਆਂ। ਨੂੰਹ ਰਾਣੀ ਆ ਗਈ ਵੀਰੇ ਦੀ, ਤੇ ਦੋ ਮੁੰਡੇ ਤੇ ਵੀਰ ਕੋਲ, ਦੋਨੋਂ ਵਿਆਹੇ ਗਏ। ਤੇ ਕਹਿੰਦੇ ਆ ਨਾ ਵੀ ਫ੍ਰੀ ਹੋ ਗਏ ਵਿਆਹ ਕਰਕੇ, ਲੇਕਿਨ ਬਾਅਦ ਚ ਵੀ ਫ੍ਰੀ ਨਹੀਂ ਹੁੰਦੇ ਜੀ, ਤੇ ਡਬਲ ਜ਼ਿੰਮੇਵਾਰੀਆਂ ਆ ਜਾਂਦੀਆਂ ਵਿਆਹ ਤੋਂ ਬਾਅਦ ਵੀ। ਤੇ ਫਿਲਹਾਲ ਇੱਧਰ ਵੀਡੀਓ ਬਣਾਉਣ ਲੱਗੇ ਵੇ ਤੇ ਕੈਮਰਾਮੈਨ, ਤੇ ਮੈਂ ਵੀ ਥੋੜ੍ਹੀ ਥੋੜ੍ਹੀ ਸ਼ੂਟ ਕਰ ਰਹੀ ਤੀ ਵਿੱਚੇ, ਮੈਨੂੰ ਵੀ ਮੌਕਾ ਮਿਲ ਗਿਆ ਸ਼ੂਟ ਕਰਨ ਦਾ। ਤੇ ਲੋ ਜੀ, ਇੱਧਰ ਵੀਰ ਖੜੇ ਆ ਤੇ ਬਾਕੀ ਅੱਧੇ ਜਾ ਚੁੱਕੇ ਤੇ ਜੀ ਖਾ ਪੀ ਕੇ, ਕਿਉਂਕਿ ਕਈ ਲੋਕਲ ਹੁੰਦੇ ਆ ਨਾ ਜਾਣ ਵਾਲੇ, ਉਹ ਚਲੇ ਗਏ ਤੇ ਮੋਸਟਲੀ। ਔਰ ਫਿਲਹਾਲ ਅਸੀਂ ਵੀ ਬਸ ਸ਼ਗਨ ਪਊਗਾ, ਸ਼ਗਨ ਤੋਂ ਪਾ ਕੇ ਨਾਲ ਦੀ ਨਾਲ ਨਿਕਲ ਜਾਣਾ ਹੈ ਘਰ ਨੂੰ। ਤੇ ਇੱਧਰ ਮੇਰੀ ਫਰੈਂਡ ਹੈ ਜੀ, ਇਹ ਮਾਮੀ ਹੈ ਜੀ ਮੁੰਡੇ ਦੀ, ਮੇਰੀ ਸਹੇਲੀਆਂ ਬਣ ਗਈਆਂ ਦੋਨੋਂ, ਜਿਹੜੀ ਹੈਲੋ ਹਾਈ ਕਰ ਰਹੀਆਂ ਇਹ ਦੋਨੋਂ, ਇਹ ਮੁੰਡੇ ਦੀਆਂ ਮਾਮੀਆਂ ਹੈ। ਤੇ ਬਹੁਤ ਵਧੀਆ ਲੱਗਿਆ, ਨੇਚਰ ਸਾਰਿਆਂ ਦਾ ਵਧੀਆ, ਖਾਸ ਕਰਕੇ ਇਹਨਾਂ ਦੇ ਪੇਕੇ ਜੋ ਪਟਿਆਲੇ ਤੋਂ ਹੈ ਨਾ, ਸਾਡੇ ਦੀਦੀ ਆ ਜੋ ਮੇਰੇ ਜਠਾਣੀ, ਇਹ ਪਟਿਆਲੇ ਦੇ ਹੈ। ਪਟਿਆਲੇ ਦੇ ਤਾਂ ਹੁੰਦੇ ਵੀ ਵੈਸੇ ਹੀ ਖੁੱਲ੍ਹੇ ਆ, ਹਨਾ, ਬੋਲਣ 'ਚ, ਤੇ ਹਰਿਆਣੇ ਦੇ ਥੋੜ੍ਹੇ ਜਿਹੇ ਘੱਟ ਬੋਲਦੇ ਆ, ਘੂਟੇ ਜੇ, ਪਰ ਜੋ ਪੰਜਾਬ ਦੇ ਆ, ਇਹਨਾਂ ਦੇ ਮਨ 'ਚ ਪਾਪ ਜਿਹਾ ਨਹੀਂ ਹੁੰਦਾ, ਜੋ ਮੂੰਹ ਤੇ, ਜੋ ਦਿਲ ਦੇ ਵਿੱਚ ਹੁੰਦਾ, ਉਹੀ ਮੂੰਹ 'ਚ ਹੁੰਦਾ ਹੈ, ਹਨਾ। ਤੇ ਲੋ ਜੀ, ਇੱਧਰ ਆ ਗਿਆ ਜੀ ਜੈਮਾਲਾ ਦੀ ਵਾਰੀ, ਤੇ ਹੁਣ ਜੈਮਾਲਾ ਸਟਾਰਟ ਹੈ ਸਾਡੀ ਨੂੰਹ ਰਾਣੀ ਦੀ। ਤੇ ਬਹੁਤ ਬਹੁਤ ਮੁਬਾਰਕਾਂ ਪੂਰੀ ਪਰਿਵਾਰ ਨੂੰ, ਪੂਰੇ ਪਰਿਵਾਰ ਨੂੰ ਜੀ ਬਹੁਤ ਬਹੁਤ ਵਧਾਈਆਂ। ਤੇ ਇੰਨਾ ਵਧੀਆ, ਕਹਿੰਦੇ ਆ ਨਾ, ਟਾਈਮ, ਮੌਕਾ ਰੱਬ ਹਰੇਕ ਨੂੰ ਦਵੇ, ਹਰੇਕ ਦੇ ਘਰ ਸ਼ਹਿਨਾਈਆਂ ਗੁੰਜਣ, ਹਰੇਕ ਦੇ ਘਰ ਲੱਡੂ ਵੰਡਣ, ਤੇ ਕਰ ਭਲਾ ਕਹਿੰਦੇ ਆ ਹੋ ਭਲਾ, ਹਨਾ। ਤੇ ਲੋ ਜੀ, ਜੈਮਾਲਾ ਹੋ ਗਈ ਹੈ ਜੀ। ਤੇ ਸਾਰੇ ਜਣੇ ਕਮੈਂਟ ਕਰਕੇ ਜੋੜੀ ਨੂੰ ਵਧਾਈਆਂ ਜ਼ਰੂਰ ਲਿਖਿਓ, ਜਿਹੜੇ ਜਿਹੜੇ ਮੇਰੀ ਵੀਡੀਓ ਦੇਖ ਰਹੇ ਹੈ। ਤੇ ਉਹ ਗੱਲ ਸੁਣੀ ਹੈ ਨਾ ਤੁਸੀਂ ਕਿ ਮੁੰਡਾ ਕੁੜੀ ਨਾਲੋਂ ਸੋਹਣਾ, ਕੁੜੀ ਮੁੰਡੇ ਨਾਲੋਂ ਸੋਹਣੀ, ਇਹ ਕਹਾਵਤ ਸੱਚ ਹੈ ਜੀ। ਤੇ ਵਾਕਈ ਜੋੜੀ ਬਹੁਤ ਵਧੀਆ ਤੀ, ਟੱਚ ਵੁੱਡ, ਨਜ਼ਰ ਨਾ ਲੱਗੇ ਜੋੜੀ ਨੂੰ। ਤੇ ਬਹੁਤ ਵਧੀਆ ਜੋੜੀ ਹੈ ਜੀ, ਸਲਾਮਤ ਰਹੇ, ਸਦਾ ਖੁਸ਼ ਰਹੋ ਦੋਨੋਂ ਜਣੇ। ਤੇ ਮੈਂ ਚਾਚੀ ਆ ਜੀ ਇਹਨਾਂ ਦੀ, ਬੱਚਿਆਂ ਦੀ।
ਤੇ ਮੈਨੂੰ ਫੀਲ ਹੋ ਰਿਹਾ ਕਿ ਮੇਰੀ ਇੱਕ ਨੂੰਹ ਹੋਰ ਆ ਗਈ, ਹਨਾ। ਤੇ ਚਲੋ ਜੀ, ਐਂਟਰੀ ਸਾਡੇ ਪਰਿਵਾਰ ਦੇ ਵਿੱਚ ਨਵੇਂ ਨਵੇਂ ਜੀ ਆ ਰਹੇ ਆ, ਵਧੀਆ ਲੱਗਿਆ। ਤੇ ਭਾਵੇਂ ਸਾਡੇ ਤਾਏ ਚਾਚਿਆਂ ਦਾ ਟੱਬਰ ਹੈ ਜੀ, ਪਰ ਬਹੁਤ ਖੁਸ਼ੀ ਹੁੰਦੀ ਹੈ ਅਗਰ ਕੋਈ ਨਵਾਂ ਜੀ ਘਰ ਦੇ ਵਿੱਚ ਆਂਦਾ ਹੈ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਤੇ ਕਿਉਂਕਿ ਸਾਡੀ ਵੀ ਵਾਰੀ ਆਣੀ ਹੈ ਜੀ, ਸਭ ਦੀ ਵਾਰੀ ਆਣੀ ਹੈ, ਹਰੇਕ ਦੇ ਘਰ ਖੁਸ਼ੀਆਂ ਆਂਦੀਆਂ, ਕਿਸੇ ਦੇ ਪਹਿਲਾਂ ਆ ਜਾਂਦੀਆਂ, ਕਿਸੇ ਦੇ ਲੇਟ ਆ ਜਾਂਦੀਆਂ ਹੈ, ਹਨਾ। ਤੇ ਲੋ ਜੀ, ਚਾਚੀ ਫੇਰ ਚੜ੍ਹ ਗਈ ਡੀਜੇ ਪਰ, ਇਹ ਨਹੀਂ ਹਟਦੀ ਨੱਚਣੋਂ, ਯਾਨੀ ਕਿ ਮੈਂ, ਕਿਉਂਕਿ ਮੈਨੂੰ ਚੋਅ ਹੀ ਇੰਨਾ ਨੱਚਣ ਦਾ। ਤੇ ਦੇਖੋ, ਮੈਨੂੰ ਲੈਣ ਦੇਣ ਦੀ ਭੁੱਖ ਨਹੀਂ ਹੁੰਦੀ, ਜਿਵੇਂ ਕਈ ਕਹਿ ਦਿੰਦੇ ਆ ਵਿਆਹਾਂ ਦੇ ਵਿੱਚ, ਇਹ ਨਹੀਂ ਦਿਆ, ਉਹ ਨਹੀਂ ਦਿਆ, ਫਲਾਣਾ ਨਹੀਂ ਦਿਆ। ਨੋ, ਨੈਵਰ। ਮੈਂ ਇਹ ਚੀਜ਼ਾਂ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੀ। ਮੈਨੂੰ ਸਿਰਫ ਨੱਚਣ ਟੱਪਣ ਦਾ ਔਰ ਬਸ ਅਗਲਾ ਮਾਨ ਸਨਮਾਨ ਇੱਜ਼ਤ ਬਖਸ਼ੇ, ਸਭ ਤੋਂ ਵੱਡੀ ਗੱਲ ਹੈ। ਬਾਕੀ ਜਿੰਦਾਬਾਦ ਮੇਰਾ ਵਕੀਲ ਸਾਹਿਬ ਹੈਗਾ ਨਾ, ਵਕੀਲ ਸਾਹਿਬ ਹੈਗੇ ਆ, ਮੈਨੂੰ ਜੋ ਵੀ ਚੀਜ਼ ਦੀ ਜ਼ਰੂਰਤ ਹੁੰਦੀ ਹੈ ਵਕੀਲ ਸਾਹਿਬ ਫੁੱਲ ਦਵਾ ਕੇ ਰੱਖਦੇ ਆ। ਔਰ ਵਕੀਲ ਸਾਹਿਬ ਦੀ ਕਮਾਈ ਦੇ ਵਿੱਚ ਪਰਮਾਤਮਾ ਬਰਕਤ ਰੱਖਣ, ਵਧੀਆ ਰੱਖਣ, ਹਨਾ। ਤੇ ਬਾਕੀ ਬੰਦਾ ਕਿਸੇ ਦੀ ਕਮਾਈ ਨਾਲ ਨਹੀਂ ਰੱਜਦਾ, ਆਪਣੀ ਕਮਾਈ ਦੇ ਨਾਲ ਹੀ ਬੰਦਾ ਰੱਜਦਾ ਹੈ। ਤੇ ਲੋ ਜੀ, ਮੈਂ ਤਾਂ ਹੁਣ ਨੱਚ ਨੱਚ ਕੇ ਧਮਾਲਾਂ ਪਾਣੀਆਂ, ਮੈਂ ਨਹੀਂ ਹੁਣ ਹਟਣਾ ਨੱਚਣੋਂ। ਤੇ ਬਾਕੀ ਵੀ ਮੇਰੀ ਫਰੈਂਡਸ ਬਣ ਗਈਆਂ ਤੀਆਂ, ਸਾਰੀਆਂ ਨੱਚ ਰਹੀਆਂ ਤੀਆਂ ਇੱਧਰ ਉੱਧਰ। ਤੇ ਕੁਝ ਆਪਣੀਆਂ ਬੇਟੀਆਂ ਵੀ ਹੈ ਜੀ, ਜੋ ਜੇਠ ਦੀਆਂ ਔਰ ਬੇਟੀਆਂ ਆ, ਉਹ ਵੀ ਨੱਚ ਰਹੀਆਂ, ਡਾਂਸ ਕਰ ਰਹੀਆਂ ਆ। ਤੇ ਫਿਲਹਾਲ ਆਪਾਂ ਨੇ ਰੇਲ ਚਲਾਤੀ ਹੁਣ ਫੇਰ। ਇੱਧਰ ਤਾਇਆ ਜੀ ਦੀ ਪੋਤੀ ਨੱਚ ਰਹੀ ਹੈ ਯੈਲੋ ਸੂਟ ਵਾਲੀ, ਇਹ ਮੋਹਾਲੀ ਤੋਂ ਆਏ ਵੇ ਆ ਜੀ। ਤੇ ਬਸ ਹੋਰ ਤਾਂ ਕੋਈ, ਕਹਿੰਦੇ ਆ ਨਾ ਵੀ ਨੱਚ ਨੱਚ ਕੇ ਥੱਕ ਜਾਂਦੇ ਆ, ਫਿਰ ਮੈਂ ਕਿਹਾ ਗੋਲ ਗੋਲ ਹੀ ਘੁੰਮ ਲਓ ਜੇ ਤੁਸੀਂ ਨੱਚਣਾ ਨਹੀਂ ਹੈਗਾ, ਹਨਾ। ਤੇ ਲੋ ਜੀ, ਫੁੱਲ ਵਾਚ ਕਰਿਆ ਕਰੋ ਮੇਰੀ ਵੀਡੀਓ ਨੂੰ, ਸਕਿਪ ਨਾ ਕਰਿਆ ਕਰੋ, ਪੂਰਾ ਦੇਖਿਆ ਕਰੋ, ਐਂਡ ਤੱਕ ਦੇਖਿਆ ਕਰੋ। ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵਿਆਹ ਕਿੱਦਾਂ ਦਾ ਲੱਗਿਆ। ਤੇ ਆਪਾਂ ਗਏ ਤੇ ਜੀ ਸਾਹਨੇਵਾਲ ਵਿਆਹ ਦੇ ਵਿੱਚ। ਚਲੋ ਜੀ, ਬਾਏ, ਟੇਕ ਕੇਅਰ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ।